ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਣੇ ਕੋਲੇ ਬਾਈ ਅੱਜ ਪੰਜ ਪਸ਼ੂ ਵਿਕਾਊ ਆ ਜੀ। ਇੱਕ ਝੋਟੀ ਸੂਣ ਵਾਲੀ ਆ, ਤਿੰਨ ਵਹਿੜਾਂ ਬਿਨਾਂ ਬੱਚੇ ਤੋਂ ਆ ਜੀ ਤੇ ਇੱਕ ਤੀਜਾ ਸੂਆ ਮੱਝ ਤਾਜੀ ਸੂਈ ਵੀ ਆ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ ਅਠਾਸੀ ਚਾਰ ਪੰਝੱਤਰ ਅਠਾਰਾਂ ਨੌ ਸੌ ਪੈਂਹਠ। ਆਹ ਝੋਟੀ ਆ ਜੀ, ਦੂਜਾ ਸੂਆ ਇਹਦਾ ਜੀ। ਤਕਰੀਬਨ ਇਹ ਸੱਤ ਕੁ ਦਿਨ ਰਹਿੰਦੇ ਆ ਬਾਈ ਇਹਦੇ ਸੂਣ ਚ। ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਦੇ ਦੂਗੀ ਝੋਟੀ ਬਾਈ। ਥਣ ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ ਲੱਗਿਆ ਬਾਈ। ਸਿੰਗ ਦੀ ਸ਼ਕੀਨੀ ਬਹੁਤ ਆ, ਥਣਾ ਥੁਣਾ ਦੀ ਵਿੱਥੀ ਬਹੁਤ ਆ ਜੀ। ਖੁੱਲੀ ਬਾਈ। ਦੂਜਾ ਸੂਆ ਝੋਟੀ ਦਾ ਬਾਈ ਇਹਦਾ। ਸਿੰਗਾਂ ਦੀ ਬਹੁਤ ਸੋਹਣੀ ਆ ਜੀ। ਦੁੱਧ ਗਿਆਰਾਂ ਤੋਂ ਬਾਰਾਂ ਲੀਟਰ ਦੇ ਦੂਗੀ ਬਾਈ। ਮੁੱਲ ਰੱਖਿਆ ਬਾਈ ਇਹਦਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਜੀ। ਹੌਲੀ ਹੌਲੀ ਹੌਲੀ। ਕੱਦ ਕਾਠ ਵੀ ਚੰਗਾ ਏ, ਥਣ ਲੇਵੇ ਦੀ ਬਹੁਤ ਸਾਫ਼ ਆ ਜੀ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ ਬਾਈ। ਦੂਜਾ ਸੂਆ ਝੋਟੀ ਦਾ, ਮੋਹਰਾ ਨਸਲ ਦੀ ਝੋਟੀ ਪੈਂਦੀ ਆ ਬਾਈ ਇਹ। ਥਣ ਲੇਵੇ ਦੀ ਬਹੁਤ ਸਾਫ਼ ਆ ਜੀ। ਘਰੇ ਰੱਖਣ ਵਾਸਤੇ ਝੋਟੀ ਪੂਰੀ ਠੰਡੀ ਸੀਲ ਆ ਜੀ। ਚੱਲ ਚੱਲ ਚੱਲ। ਬਹੁਤ ਸੋਹਣਾ ਲੱਗਿਆ ਵਾ ਥਣ ਜੀ। ਚੋਣ ਚਾਣ ਚੰਗਾ ਨਿਕਲੂ ਕਰਮ ਵਾਲੀ ਦਾ। ਹਜੇ ਤਕਰੀਬਨ ਸੱਤ ਤੋਂ ਅੱਠ ਦਿਨ ਲੈ ਜੂ ਬਾਈ ਇਹ। ਮੁੱਲ ਇਹਦਾ ਜੀ ਇੱਕ ਵੀਹ ਆ ਬਾਈ, ਬਾਕੀ ਮੌਕੇ ਤੇ ਹੋ ਜੂ ਗੱਲਬਾਤ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ ਜੀ। ਦੂਜੇ ਨੰਬਰ ਤੇ ਬਾਈ ਆ ਵਹਿੜ ਆ, ਤੀਜਾ ਸੂਆ। ਇਹ ਬਾਈ ਸਵੇਰ ਦੇ ਟਾਈਮ ਦੀ ਵੀਡੀਓ ਆਈ ਤਕਰੀਬਨ ਨੌ ਸਾਢੇ ਨੌ ਵਜੇ ਦੀ। ਧਾਰਾਂ ਚੋਈਆਂ ਵੀਆਂ ਪਸ਼ੂਆਂ ਦੀਆਂ। ਜਾਤ ਵਾਲੀ ਵਹਿੜ ਆਈ, ਤੀਜਾ ਸੂਆ ਇਹਦਾ ਬਾਈ। ਦੁੱਧ ਇਸ ਟਾਈਮ ਤੇ ਇਹਦੇ ਥੱਲੇ ਬਾਈ ਯਾਨੀ ਕਿ ਤੇਰਾਂ ਕੁ ਲੀਟਰ ਦੁੱਧ ਤਿਆਰ ਆ ਜੀ। ਖੋਲੀ। ਤੇਰਾਂ ਕੁ ਲੀਟਰ ਦੁੱਧ ਇਹਦੇ ਥੱਲੇ ਤਿਆਰ ਆ, ਠੰਡੀ ਸੀਲ ਆ ਪੂਰੀ ਜੀ। ਆਪਣੇ ਕੋਲੇ ਬਿਨਾਂ ਬੱਚੇ ਤੋਂ ਆਈ ਆ। ਮਾਲਕਾਂ ਦੇ ਦੱਸਣ ਮੁਤਾਬਕ ਦੋ ਢਾਈ ਮਹੀਨੇ ਸੂਈ ਨੂੰ ਹੋਏ ਵੇ ਆ ਬਾਈ ਇਹਨੂੰ। ਬਰੀਡ ਵਾਲੀ ਆ, ਦੁੱਧ ਯਾਨੀ ਕਿ ਗਰੀਬ ਘਰੋਂ ਆਈ ਵੀ ਆ, ਦੁੱਧ ਪੰਦਰਾਂ ਸੋਲਾਂ ਕਿਲੋ ਦੇ ਦੂਗੀ ਬਾਈ। ਤੇਰਾਂ ਕੁ ਲੀਟਰ ਇਸ ਟਾਈਮ ਤੇ ਦੁੱਧ ਇਹਦੇ ਥੱਲੇ ਤਿਆਰ ਆ ਜੀ। ਇਹਦਾ ਮੁੱਲ ਆ ਜੀ ਪੰਤਾਲੀ ਹਜ਼ਾਰ ਰੁਪਈਆ ਬਾਈ। ਤੀਜਾ ਸੂਆ ਇਹਦਾ ਜੀ। ਠੰਡੀ ਸੀਲ ਆ, ਕੱਦ ਕਾਠ ਚੰਗਾ ਵਹਿੜ ਦਾ ਜੀ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ। ਸਾਂਭਣ ਵਾਲੀ ਆ, ਜਾਤ ਵਾਲੀ ਆ ਵਹਿੜ, ਗਾਂਹ ਨੂੰ ਵੀ ਚੰਗੇ ਪੈਸਿਆਂ ਦੀ ਆ ਜੀ। ਸਾਂਭ ਕੇ ਬਣਾ ਕੇ ਸਾਂਭਣੀ ਹੋਵੇ ਬੰਦੇ ਨੇ ਘਰੇ ਜੀ ਕਿਸੇ ਨੇ।
ਸਵੇਰ ਦੇ ਟਾਈਮ ਦੀ ਵੀਡੀਓ ਆ ਬਾਈ ਇਹ, ਨੌ ਸਾਢੇ ਨੌ ਵਜੇ ਦੀ। ਧਾਰਾਂ ਚੋਈਆਂ ਹੋਈਆਂ ਪਸ਼ੂਆਂ ਦੀਆਂ ਜੀ। ਲੇਵੇ ਹੱਥ ਨੂੰ ਬਹੁਤ ਸੋਹਣੀਆਂ ਬਣਾ ਜਾਂਦੀਆਂ ਜੀ। ਤੀਜੇ ਨੰਬਰ ਤੇ ਵਹਿੜ ਆ ਬਾਈ ਆਹ ਜੀ, ਦੂਜਾ ਸੂਆ ਉਹ ਬਾਈ ਇਹਦਾ। ਦੁੱਧ ਇਹ ਥੱਲੇ ਗਿਆਰਾਂ ਲੀਟਰ ਹੋਊਗਾ ਬਾਈ, ਥੋੜਾ ਜਿਹਾ ਉੱਪਰਾ ਮੰਨਿਆ ਵਾ ਇਹਦਾ। ਗਿਆਰਾਂ ਲੀਟਰ ਦੁੱਧ ਇਸ ਟਾਈਮ ਤੇ ਹੋਊਗਾ, ਦਸ ਤੋਂ ਗਿਆਰਾਂ ਕਿਲੋ ਇਸ ਟਾਈਮ ਤੇ ਜੀ। ਠੰਡੀ ਸੀਲ ਆ, ਚਵਾਈ ਦੀ ਇੱਕ ਨੰਬਰ ਹੈ ਜੀ। ਤੀਜਾ ਸੂਆ ਇਹਦਾ। ਖੋਲੀ ਨਹੀਂ, ਮਾੜੀ ਜਿਹੀ ਇੱਕ ਸਿੰਗ ਦੀ ਫੋੜ ਜੀ ਫੁੱਟੀ ਵੀ ਆ, ਊਂ ਠੰਡੀ ਸੀਲ ਆ ਜੀ। ਡਰਦੀ ਹੈ ਥੋੜਾ, ਡਰਦੀ ਹੈ, ਭੱਜੂਗੀ। ਕੋਈ ਨਾ ਕੋਈ ਨਾ, ਲੈ ਚੱਲ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਬਾਈ, ਇਹਦਾ ਮੁੱਲ ਰੱਖਿਆ ਬਾਈ ਆਪਾਂ ਪੈਂਤੀ ਹਜ਼ਾਰ ਰੁਪਈਆ ਜੀ। ਗਿਆਰਾਂ ਬਾਰਾਂ ਲੀਟਰ ਦੁੱਧ ਤਕਰੀਬਨ ਦੇਈ ਜਾਊਗੀ ਬਾਈ ਇਹ। ਜਾਤ ਵਾਲੀ ਵਹਿੜ ਆ, ਦੂਜਾ ਸੂਆ ਜੀ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ, ਝੋਣ ਬਹੁਤ ਚੰਗਾ ਜੀ। ਇੱਕ ਆ ਜੀ, ਇਹ ਤੀਜਾ ਸੂਆ ਹੋਊ ਬਾਈ ਇਹਦਾ। ਇਹ ਥੋੜੀ ਜਿਹੀ ਕਾਲੀ ਵੱਧ ਆ, ਡੱਬੀ ਘੱਟ ਹੈ, ਜਾਤ ਵਾਲੀ ਆ ਬਾਈ ਇਹ ਵੀ। ਇਹ ਥੱਲੇ ਵੀ ਦਸ ਲੀਟਰ ਦੁੱਧ ਤਿਆਰ ਆ ਜੀ। ਇਹ ਥੋੜੀ ਜਿਹੀ ਪੂਛ ਉੱਚੀ ਆ ਬਾਈ ਇਹਦੀ, ਥੋੜੀ ਜਿਹੀ ਲੰਡੇ ਪੰਚ ਪੈਂਦੀ ਆ ਇਹ। ਚੁਆਈ ਚੁਈ ਨੂੰ ਠੰਡੀ ਸੀਲ ਆ ਜੀ। ਖੋਲੀ ਨੂੰ ਠੰਡੀ ਸੀਲ ਆ ਚੁਆਈ ਦੀ, ਝੋਨ ਚਾਣ ਬਹੁਤ ਚੰਗਾ ਲੱਗਿਆ ਵਾ ਕਰਮ ਵਾਲੀ ਨੂੰ ਵੀ ਬਾਈ। ਦਸ ਗਿਆਰਾਂ ਲੀਟਰ ਦੁੱਧ ਦੇ ਦੇਈ ਜਾਊਗੀ ਬਾਈ। ਇਹਦਾ ਮੁੱਲ ਰੱਖਿਆ ਬਾਈ ਆਪਾਂ ਤੀਹ ਹਜ਼ਾਰ ਰੁਪਈਆ ਜੀ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਵਹਿੜ ਕੋਈ ਵੀ ਤਿੰਨਾਂ ਵਹਿੜਾਂ ਚੋਂ ਜਾਂ ਮੱਝਾਂ ਚੋਂ ਜੀ, ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ। ਇੱਕ ਆ ਜੀ ਤੀਜਾ ਸੂਆ ਜੀ, ਝੋਟੀ ਮੈਂਹ ਆ ਜੀ, ਕੱਦ ਕਾਠ ਬਹੁਤ ਆ ਜੀ, ਪੂਰੀ ਪਲੀ ਵੀ ਆ ਜੀ, ਥੋੜੀ ਜੀ ਤਹਿ ਮਾਰੀ ਵੀ ਆ, ਊਂ ਵਜਨਦਾਰ ਆ, ਤਾਜੀ ਸੂਈ ਕਰਕੇ ਜੀ। ਤੀਜਾ ਕੁ ਦਿਨ ਆ ਬਾਈ ਇਹਨੂੰ ਸੂਈ ਨੂੰ। ਇਸ ਟਾਈਮ ਤੇ ਦਸ ਤੋਂ ਗਿਆਰਾਂ ਲੀਟਰ ਬੋਲਾ ਇਹਦੇ ਥੱਲੇ ਤਿਆਰ ਆ ਬਾਈ। ਸਿੰਗ ਥੋੜਾ ਜਿਹਾ ਉੱਚਾ ਕੁੰਡਾ ਏ, ਝੋਨ ਚਾਣ ਬਹੁਤ ਚੰਗਾ ਬਾਈ। ਥਣ ਲੇਵਾ ਬਹੁਤ ਸੋਹਣਾ ਲੱਗਿਆ ਬਾਈ। ਸ਼ਾਮ ਨੂੰ ਚਵਾਈ ਦੇ ਟਾਈਮ ਤੇ ਲੇਵਾ ਬਹੁਤ ਸੋਹਣਾ ਬਣਾ ਜਾਂਦੀ ਆ ਬਾਈ। ਵੱਡੀ ਆ, ਕੱਦ ਚੰਗਾ ਏ, ਥੋੜਾ ਜਿਹਾ ਲੱਕਾ ਮਾਰਿਆ ਵਾ ਬਾਈ ਇਹਦਾ ਤਾਜੀ ਸੂਈ ਕਰਕੇ ਜੀ। ਤੇਰਾਂ ਤੋਂ ਚੌਦਾਂ ਲੀਟਰ ਦੁੱਧ ਦੇ ਸਕਦੀ ਆ ਬਾਈ ਇਹ, ਜਿਵੇਂ ਕੱਦ ਕਾਠ ਆ ਤੇ ਥਣ ਲੇਵਾ ਲੱਗਿਆ ਬਾਈ। ਗਿਆਰਾਂ ਲੀਟਰ ਬੋਲੇ ਤੋਂ ਤਿਆਰ ਆ ਜੀ ਇਹ। ਤਿੰਨਾਂ ਦਿਨਾਂ ਦੀ ਬਾਈ ਸੂਈ ਵੀ ਆ।
ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਬਾਈ ਸੰਪਰਕ ਕਰ ਸਕਦੇ ਹੋ ਬਾਈ। ਪੰਜਾਂ ਪਸ਼ੂਆਂ ਦੇ ਵਿੱਚੋਂ ਬਾਈ ਜੇ ਕੋਈ ਪਸ਼ੂ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ ਅਠਾਸੀ ਚਾਰ ਪੰਝੱਤਰ ਅਠਾਰਾਂ ਨੌਂ ਸੌ ਪੈਂਹਠ। ਜਿਹੜੇ ਨਵੇਂ ਵੀਰ ਆਪਣੇ ਬਾਈ ਵੀਡੀਓ ਤੇ ਆਉਂਦੇ ਹੁੰਦੇ ਆ ਜੀ, ਚੈਨਲ ਤੇ ਆਉਂਦੇ ਆ, ਵੀਡੀਓ ਦੇਖਦੇ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਧੰਨਵਾਦ ਜੀ।